ਲੋੜ ਕਾਢ ਦੀ ਮਾਂ। ਤੇ ਮੋਦੀ ਹੋਰਾਂ ਨੇ ਵੀ ਕਾਢ ਕੱਢੀ, ਜਿਹੜਾ ਉਹਨਾਂ ਨੇ ਨਿਤਿਸ਼ ਕੁਮਾਰ ਤੇ ਚੰਦਰ ਬਾਬੂ ਨਾਇਡੂ ਹੋਰਾਂ ਦੀ ਹਰੇਕ ਗੱਲ ਮੰਨਣ ਦੀ ਗੱਲ ਕਹਿ ਦਿੱਤੀ। ਤੇ ਉਧਰ ਨਿਤਿਸ਼ ਕੁਮਾਰ ਤੇ ਜਿਹੜਾ ਚੰਦਰ ਬਾਬੂ ਨਾਇਡੂ ਹੈ, ਉਹਨਾਂ ਨੇ ਵੀ ਫਿਰ ਆਪਣੀਆਂ ਮਨਾ ਕੇ, ਜਿਵੇਂ ਪੰਜਾਬੀਆਂ ਦੇ ਵਿਆਹ 'ਚ ਫੁੱਫੜ ਮਾਂਹ ਦੇ ਆਟੇ ਵਾਂਗੂ ਆਕੜ ਜਾਂਦੇ ਨੇ ਕਈ ਵਾਰੀ ਵੀ ਆਹ ਮੰਨੋਗੇ ਤਾਂ ਮੈਂ ਬਰਾਤੇ ਚੜੂੰਗਾ, ਉਵੇਂ ਅਗਲਿਆਂ ਨੇ ਮਨਾਈਆਂ ਨੇ। ਬਾਹਰ ਭਾਵੇਂ ਹੱਸੀ ਖੇਡੀ ਜਾ ਜਾਂਦੇ ਨੇ, ਅੰਦਰ ਬੜਾ ਕੁਛ ਚੱਲਿਆ। ਤੇ ਅੰਦਰ ਜਿਹੜਾ ਕੁਛ ਚੱਲਿਆ, ਉਹਦੇ ਆਧਾਰ ਤੇ ਫਿਰ ਹੁਣ ਮੰਤਰਾਲੇ ਵੰਡੇ ਗਏ ਨੇ। ਸੋ ਮੰਤਰਾਲੇ ਅਗਲਿਆਂ ਨੇ ਉਹੀ ਲੈਣੇ ਹੁੰਦੇ ਨੇ ਕਿਹੜੇ ਸੇਵਾ ਸੁਵਾ ਕਰਨ ਦੀ ਨਹੀਂ ਗੱਲ ਹੁੰਦੀ, ਗੱਲ ਅੰਦਰ ਹੋਰ ਹੁੰਦੀ ਹੈ। ਕਿਹੜੇ ਮੰਤਰਾਲੇ 'ਚ ਕਿੰਨੀ ਮਲਾਈ, ਕਿੰਨਾ ਕੀ ਕੁਛ ਹੈ, ਇਸ ਆਧਾਰ ਤੇ ਬੜਾ ਕੁਛ ਸੋਚਿਆ ਜਾਂਦਾ। ਸੋ ਰਵਨੀਤ ਬਿੱਟੂ ਨੂੰ ਕੇਂਦਰੀ ਮੰਤਰੀ ਮੰਡਲ 'ਚ ਲਿਆ ਜਾ ਰਿਹਾ ਹੈ, ਇਹ ਵੱਡੀ ਚਰਚਾ ਹੈ। ਖਬਰ।